ਜਿਹੜਾ ਸਤਿਗੁਰੂ ਹੈ, ਉਹ ਆਪਣੇ ਸਿੱਖ ਦੀ ਸੇਵਾ ਤੇ ਬੜਾ ਹੀ ਪ੍ਰਸੰਨ ਹੋਇਆ ਕਰਦਾ। ਗੁਰੂ ਦੇ ਪਿਆਰਿਓ, ਸੇਵਾ ਤੇ ਪ੍ਰਸੰਨ ਹੋਣ ਦੇ ਕਾਰਨ ਇਹ ਤੁਸੀਂ ਇਸ ਗੱਲ ਦਾ ਇਤਿਹਾਸ ਜਾਣਦੇ ਹੋ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦੋਂ ਬਾਬੇ ਆਦਮ ਦੀ ਸੇਵਾ ਤੇ ਪ੍ਰਸੰਨ ਹੋਏ ਤੇ ਕਹਿੰਦੇ ਨੇ, ਬਾਬਾ ਆਦਮ, ਤੇਰੀ ਸਕਾਮ ਸੇਵਾ ਕਿ ਨਿਸ਼ਕਾਮ ਸੇਵਾ ਹੈ? ਚੁੱਪ। ਦੂਜੀ ਵਾਰ ਫੇਰ ਆਖਿਆ, ਤੀਜੀ ਵਾਰ ਫੇਰ ਆਖਿਆ। ਸੱਚੇ ਪਾਤਸ਼ਾਹ ਜਦੋਂ ਵੇਖਿਆ ਪਰ ਨਹੀਂ ਬੋਲਦਾ, ਅੰਤਰਜਾਮੀ ਕਹਿੰਦੇ ਨੇ, ਚੰਗਾ ਬਚਨ ਕੱਲ੍ਹ ਨੂੰ ਆ ਕੇ ਪੁੱਛ ਲਈਂ ਆ ਕੇ, ਕੱਲ੍ਹ ਨੂੰ ਆ ਕੇ ਮੰਗ ਲਈਂ ਆ ਕੇ। ਸਾਧ ਸੰਗਤ ਜੀ, ਅਗਲੇ ਸਵੇਰ ਘਰ ਗਿਆ, ਔਰਤ ਪੁੱਛਦੀ ਹੈ, ਤੁਹਾਨੂੰ ਸੱਚੇ ਪਾਤਸ਼ਾਹ ਬੁਲਾਇਆ ਸੀ? ਕਹਿੰਦੇ ਨੇ, ਆਹ ਗੱਲ ਆਖੀ ਸੀ ਵੀ ਜੇ ਤੇਰੀ ਕੋਈ ਮੰਗ ਹੈ ਤੇ ਪੂਰੀ ਕਰ ਲੈ, ਤੇ ਮੈਂ ਆਪਣੀ ਉਮਰ ਨੂੰ ਵੇਖ ਕੇ, ਆਪਣੇ ਸਰੀਰ ਨੂੰ ਵੇਖ ਕੇ ਪੁੱਤਰ ਦੀ ਦਾਤ ਮੰਗੀ ਨਹੀਂ। ਕਹਿੰਦੇ ਮਾੜਾ ਕੀਤਾ ਜੇ, ਕੱਲ੍ਹ ਨੂੰ ਮੈਨੂੰ ਲੈ ਕੇ ਚੱਲਿਓ ਜੇ। ਕਹਿੰਦੇ ਸੱਚੇ ਪਾਤਸ਼ਾਹ ਬਚਨ ਕੀਤਾ। ਕੱਲ੍ਹ ਨੂੰ ਗਏ, ਕਹਿੰਦੇ ਮੰਗ ਲੈ ਕੀ ਮੰਗਣਾ ਈ। ਘਰ ਵਾਲੀ ਕਹਿੰਦੀ, ਸੱਚੇ ਪਾਤਸ਼ਾਹ ਤੁੱਠੇ ਹੋ ਤਾਂ ਸਾਨੂੰ ਪੁੱਤਰ ਦੀ ਦਾਤ ਦੇ ਦਿਓ। ਸਾਧ ਸੰਗਤ ਜੀ, ਤੁਹਾਡਾ ਇਤਿਹਾਸ ਬੋਲਦਾ ਪਿਆ। ਸੱਚੇ ਪਾਤਸ਼ਾਹ ਭਗਵਾਨ ਇੱਕ ਮਿੱਕ ਹੋ ਗਏ, ਅੰਤਰ ਧਿਆਨ ਹੋ ਗਏ। ਕਹਿੰਦੇ ਬਾਬਾ ਆਦਮ, ਅਸੀਂ ਸਾਰੀ ਤੇਰੇ ਵਾਸਤੇ ਦਰਗਾਹ ਵੇਖ ਆਏ ਆਂ, ਤੇਰੇ ਭਾਗਾਂ 'ਚ ਪੁੱਤਰ ਨਹੀਂਗਾ, ਪਰ ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ, ਤੂੰ ਸਾਧ ਸੰਗਤ ਦੇ ਸੇਵਾ ਕੀਤੀ ਹੈ, ਗੁਰੂ ਨਾਨਕ ਸਾਧ ਸੰਗਤ ਤੇਰੇ ਤੇ ਪ੍ਰਸੰਨ ਹੋਈ ਹੈ। ਜਾ ਸਾਡੇ ਘਰ ਚਾਰ ਪੁੱਤਰ ਹੋਣੇ ਸਨ, ਆਪਣੇ ਚ ਇੱਕ ਤੈਨੂੰ ਦਿੱਤਾ। ਸਾਧ ਸੰਗਤ ਜੀ, ਆਹ ਗੁਰੂ ਘਰ ਕਰਦਾ ਸਾਧ ਸੰਗਤ ਜੀ, ਇਸ ਗੁਰੂ ਘਰ ਦੀ ਵਡਿਆਈ ਹੈ। ਉਹਦਾ ਨਾਂ ਭਾਈ ਭਗਤੂ ਰੱਖੀਂ, ਉਹਦਾ ਮੂੰਹ ਨਾ ਫਿਟਕਾਰੀਂ। ਇਸੇ ਤਰ੍ਹਾਂ ਹੀ ਹੋਇਆ ਸਾਧ ਸੰਗਤ।